ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ। ਇਹ ਵੀਡੀਓ ਜੀ ਇੰਟਰਟੇਨਮੈਂਟ ਵਾਸਤੇ ਬਣਾਈ ਹੈ। ਇਸ ਵੀਡੀਓ ਨੂੰ ਸੀਰੀਅਸ ਨਹੀਂ ਲੈਣਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਐਂਡ ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ। ਸਰ ਜੀ, ਹਾਜ਼ਰੀ ਲਾ ਲਓ।
ਸਾਈਨ ਕਰ ਦਿਓ ਨੇ।
ਸਾਹਿਬ ਵੀ ਔਖਾ ਹੈ। ਸਾਈਨ ਨਾ ਦੱਸੋ ਸਾਹਿਬ।
ਕਰ ਦਿਓ।
ਜਵਾਕਾਂ ਦੀ ਬੈਟਰੀ ਆ ਗਈ ਆ ਯਾਰ, ਜਵਾਕਾਂ ਦੀ ਬੁੱਕ ਆ ਗਈ।
ਸੋਨੇ ਜੀ।
ਹੋਰ ਜਿਵੇਂ ਤਾਂ ਆਪ ਨਹੀਂ ਦਾ ਤੇ ਤੂੰ ਸੁਣ।
ਮਾਸਟਰ ਜੀ ਕਿਵੇਂ ਪਏ ਨੇ? ਓਏ ਓਏ, ਉੱਠ ਓਏ।
ਕੌਣ ਆਈ?
ਕੌਣ ਆ? ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੌਣ ਹੈਗਾ। ਸਾਲਾ ਤੁਸੀਂ ਤਾਂ ਐ ਪਿਓਗੇ, ਬਹੁਤ ਉਹ ਕਰਕੇ ਤੁਹਾਨੇ ਸਕੂਲ
ਕੌਣ ਕੌਣ ਰੈਡੀ?
ਖੋਲ ਕੇ ਦੇਖ ਕੌਣ ਆ।
ਸੰਤਾ ਪਤਾ ਨਹੀਂ।
ਕੌਣ ਕੌਣ ਆ ਗਿਆ?
ਚੈਕਿੰਗ ਵਾਲਾ ਮੈਂ ਤੁਹਾਡਾ।
ਅੱਛਾ ਜੀ।
ਕੌਣ ਹੈ?
ਚੈਕਿੰਗ।
ਸਰ ਮਾਸਟਰ ਸਰ, ਬੈਠੋ ਬੈਠੋ ਬੈਠੋ।
ਖੜੇ ਹੋ।
ਬੈਠੋ ਜੀ।
ਤੁਸੀਂ ਤਾਂ ਯਾਰ ਜਮੀ ਉਹ ਕਰਕੇ ਯਾਰ।
ਅਸੀਂ ਸੋ ਗਏ, ਭੁੱਲ ਗਏ।
ਬੱਚਾ ਤਾਂ ਆਂਦਾ ਨਹੀਂ ਕੋਈ।
ਭੁੱਲ ਗਿਆ। ਤੁਸੀਂ ਇੱਥੇ ਸੌਣਾ ਹੁੰਦੇ ਹੋ?
ਬੱਚਾ ਤਾਂ ਆਂਦਾ ਨਹੀਂ।
ਬੱਚਾ ਕਰਦਾ ਨਹੀਂ ਕੋਈ।
ਬੱਚਾ ਕਿਉਂ ਨਹੀਂ ਆਉਂਦਾ ਹੈਗਾ?
ਕੋਈ ਨਹੀਂ ਅੰਦਰ, ਦੇਖ ਲਓ, ਇਸ ਤੇ ਹੀ ਵਿਹਲੇ ਬੈਠੇ ਰਹਿੰਦੇ, ਹੋਰ ਅਸੀਂ ਕੀ ਵੀ।
ਤੁਸੀਂ ਦਾਖਲਾ ਦੂਖਲਾ ਸਕੂਲ 'ਚ ਜਾਂਦੇ ਨਹੀਂ ਕਰਾਉਣਾ?
ਹੈੱਡ ਮਾਸਟਰ ਨੇ ਚਲੋ।
ਦਾਖਲਾ ਦੂਖਲਾ ਕਰਨ ਜਾਂਦੇ ਨਹੀਂ ਤੁਸੀਂ?
ਹੈੱਡ ਮਾਸਟਰ ਨੇ ਕਿਹਾ ਹੀ ਨਹੀਂ।
ਹੈਡ ਮਾਸਟਰ ਨੇ ਕਿਹਾ ਨਹੀਂ।
ਫਰੈਂਡ ਮਾਸਟਰ ਵੀ ਤੁਹਾਡਾ ਕਿੱਥੇ ਆ?
ਉਹ ਤਾਂ ਹੀ ਪਤਾ ਨਹੀਂ ਕਿੱਥੇ ਵਗ ਜਾਂਦੇ ਜੀ, ਆਪ ਛੁੱਟੀ ਲੈ ਕੇ।
ਕਿੱਥੇ ਗਏ?
ਆ ਯਾਰ, ਕੁਰਸੀਆਂ ਕੀ ਤੁਹਾਡੀ ਟੁੱਟੀਆਂ ਫੁੱਟੀਆਂ ਲੱਗ ਰਹੀਆਂ ਨੇ ਯਾਰ।
ਉਹਦਾ ਸੋਨੀ ਭੇਜਿਆ ਨਹੀਂ।
ਸੋਨੀ ਭੇਜੇ ਨੇ ਜੀ।
ਸਾਨੇ ਕਾ ਵੇਚੀਆਂ ਨੇ?
ਸੋਨੀ ਭੇਜਿਆ ਨਹੀਂ।
ਹਾਂਜੀ।
ਜਿਹੜਾ ਯਾਰ ਆਉਂਦਾ ਰੱਖਣਾ, ਤੁਹਾਨੂੰ ਕੁਰਸੀਆਂ ਦੇਣਾ ਦਾ ਜਮੀ। ਤੁਸੀਂ ਉਹ ਕੀ ਕਰ ਰਹੇ ਹੋ?
ਸਭ ਭਾਈ।
ਇਹ ਸਾਡੇ
ਆਹ ਕੀ ਕਰਦਾ ਹੈ ਤੂੰ? ਤੁਹਾਡੇ ਮੈਂ ਹਾਜ਼ਰੀਆਂ ਦੇਖਦਾ, ਇਹਦਾ ਜਮੀ ਡਿਫਾਲਟਰ ਜਿਹੇ ਨੇ ਯਾਰ, ਕਿੱਥੋਂ ਦੇ ਨੇ ਇਹ?
ਦੇਖ ਲਓ ਜੀ। ਅੱਜ ਹੀ ਦੇਖ ਲਓ।
ਕਿੱਥੋਂ ਆਏ ਤੁਸੀਂ ਪੜਾਉਣਾ?
ਮਾਝੀ ਤੋਂ ਹੀ।
ਬਾਜੀ ਦੀ।
ਮਾਝੀ ਤੋਂ ਨੇ ਤੁਸੀਂ ਹੈਂ?
ਦਾਦੀ ਬੈ ਜਾਂਦੇ ਜੀ ਪਟਿਆਲੇ ਤੋਂ, ਇਹ ਬਾਜੀ ਤੋਂ ਜੀ।
ਚਲੋ ਮੈਂ ਦੇਖਦਾ, ਪਟਿਆਲੇ ਵਾਲੇ ਤੁਹਾਡੇ ਲੱਛਣ ਲੱਗਦੇ ਨਹੀਂ ਹੈਗੇ, ਲੱਛਣ ਤੁਹਾਡੇ ਮਾੜੇ ਨੇ।
ਹਾਂਜੀ ਹਾਂਜੀ, ਠੀਕ ਆ ਜੀ।
ਹੈੱਡ ਸਰ ਜੀ ਚੰਡੀਗੜ੍ਹ ਤੋਂ ਆਂਦਾ ਜੀ।
ਸਾਲਾ ਤੁਹਾਨੂੰ ਵਧਾਉਂਗਾ ਬਹੁਤ ਮੈਂ, ਪਰ ਐਂ ਦੇਖ ਲੈ, ਗੁੱਸਾ ਮੇਰਾ ਬਹੁਤ ਆਣਾ
ਹੈਡ ਸਾਹਿਬ ਜੀ, ਹੈਡ ਸਾਹਿਬ ਜੀ, ਹੈਡ ਸਾਹਿਬ ਤੇ ਸਵੇਰੇ ਨਹਾ ਕੇ ਵੀ ਆਉਂਦੇ ਜੀ, ਉੱਠ ਕੇ ਆ ਜਾਂਦੇ ਨੇ ਜੀ, ਦੋ ਸਾਡੇ ਤੇ ਲਾਉਂਦੇ ਨੇ। ਹੁਣ ਦੇਖੋ ਜਾਣਗੇ ਬਾਅਦ 'ਚ ਕਰਾਂਗੇ ਸਕੂਲ ਜੀ ਤੇ ਜੇ ਤੁਸੀਂ ਕਹਤਾ।
ਤੁਹਾਡੇ ਮੈਂ ਹਾਜ਼ਰੀਆਂ ਦੇਖਦਾ ਦੋ ਮਿੰਟ, ਮੈਂ ਕਰਦਾ।
ਦੇਖ ਲਓ ਜੀ, ਦੇਖ ਲਓ। ਬੈਠ ਜਾ, ਮੈਂ ਤਾਂ ਜੀ ਇੱਥੇ
ਬਿਠਾਵਾਂ ਤੈਨੂੰ?
ਬੈਠ ਜਾ ਜੀ।
ਸਾਲਾ ਸ- ਸਵੇਰ ਦੇ ਤੁਸੀਂ ਪਿਓਗੇ,
ਕੋਈ ਬੱਚਾ ਆਉਂਦਾ ਨਹੀਂ, ਅਸਰ ਪੈਣੀ ਆ।
ਤੇਰੀ ਤਾਂ ਹਾਜ਼ਰੀਆਂ ਬਹੁਤ ਘੱਟ ਨਹੀਂ ਹੈ ਯਾਰ।
ਪਰੌਂਠਾ ਲਿਆ ਬਾਈ।
ਪਰੌਂਠਾ ਕੀ ਕਰਨਾ ਯਾਰ ਤੂੰ? ਮੱਲਾ ਪਰੌਂਠੇ ਖਾਂਦੇ ਹੋ ਤੁਸੀਂ ਯਾਰ ਇੱਥੇ।
ਹੋਰ ਜੀ, ਕੋਈ ਬੱਚਾ ਦੱਸਦੇ ਕੋਈ ਪਰੌਂਠੇ ਅਸੀਂ ਬਣਾ ਬਣਾ ਖਾਈਏ ਨਾ, ਦੇਖ ਲਓ ਜੀ।
ਆਹ ਦੇਖੋ ਜੀ ਚੁੱਲ੍ਹਾ।
ਆ ਤਾਂ ਹੀ ਪਤੀਲਾ ਰੱਖ ਕੇ ਮਿਲਾ ਤੁਸੀਂ ਮੁਰਗਾ ਮਰਗਾ ਵੀ ਬਣਾਉਣੇ ਉਹ ਤੁਸੀਂ ਯਾਰ, ਤੁਹਾਡੀਆਂ ਹਾਜ਼ਰੀਆਂ ਬਹੁਤ ਘੱਟ ਨੇ।
ਆ ਹੋਈ।
ਪੂਰੇ ਤਾਂ ਹੈਗੇ ਨਹੀਂ, ਧਿਆਨ ਨਾਲ ਦੇਖੋ।
ਦੇਖੋ ਧਿਆਨ ਨਾਲ, ਪੂਰੀਆਂ ਦੇਖਣ।
ਇਹ ਪੇਜ ਨਹੀਂ ਹੈਗਾ ਜੀ ਪਿਛਲਾ, ਆ ਰਹੀ।
ਹਾਂਜੀ,
ਇਹ ਤਾਂ ਬਹੁਤ ਘੱਟ ਨੇ ਹਾਜ਼ਰੀਆਂ, ਫਿਰ ਵੀ ਤੁਹਾਡੇ ਪਿਛਲੇ ਮਹੀਨੇ 'ਚ ਵੀ ਪੂਰੀਆਂ
ਪੂਰੇ ਨਹੀਂ, ਦੇਖੋ।
ਪੂਰੇ ਨਹੀਂ
ਨਹੀਂ ਹੈਗੀਆਂ। ਦੇਖ, ਬਹੁਤ ਘੱਟ ਨੇ ਯਾਰ। ਨਾਲੇ ਤੁਹਾਡਾ ਹੈੱਡ ਸਰ ਕਿੱਥੇ ਆ, ਕਿੱਥੇ ਰਹਿੰਦਾ ਉਹ?
ਗਿਆ ਹੈ, ਚੰਡੀਗੜ੍ਹ
ਕਿਹੜੇ
ਗਿਆ ਜੀ।
ਰਹਿੰਦਾ।
ਪਿੰਡ ਦਾ ਉਹ?
ਚੰਡੀਗੜ੍ਹ।
ਚੰਡੀਗੜ੍ਹ ਪਿੰਡ ਦਾ ਤਾਂ ਚੰਡੀਗੜ੍ਹ ਦੀ ਸੁਣ ਉਧਰ ਹੀ ਪਤਾ ਸ਼ਹਿਰ ਹੈ ਫਿਰ ਚੰਡੀਗੜ੍ਹ ਨਾ ਪਿੰਡ ਆ।
ਕਿਹੜੇ ਪਿੰਡ ਦਾ ਉਹ? ਪਿੰਡ ਹੈ ਕਿ ਸ਼ਹਿਰ ਹੈ? ਚੰਡੀਗੜ੍ਹ ਸ਼ਹਿਰ ਹੈਗਾ।
ਪਿੰਡ ਪਿੰਡ ਹੀ ਪਿੰਡ ਆ।
ਹਾਂ ਵੀਰੇ।
ਤੁਸੀਂ ਮੈਨੂੰ ਲੱਗਦਾ ਯਾਰ ਹੈ ਨਹੀਂ ਤੁਸੀਂ। ਕਿਹਨੇ ਬਣਾ ਦਿੱਤਾ ਮਾਸਟਰ ਤੁਹਾਨੂੰ?
ਸਾਨੂੰ।
ਓਏ ਜੈ ਵੇ।
ਕਹਿ। ਸਟਾਰਟ।
ਓਏ, ਤੁਹਾਡੇ ਤਾਂ ਭਾਵ ਬਹੁਤ ਘੱਟ ਨੇ ਹਾਜ਼ਰੀਆਂ ਓਏ।
ਹਾਂਜੀ।
ਤੁਹਾਡੇ ਹੈੱਡ ਸਰ ਤਾਂ ਜਮੀ ਨਹੀਂ ਆਉਂਦਾ ਹੈਗਾ, ਉਹਦਾ ਦੁਪਹਿਰੇ ਦੀ ਵਗ ਜਾਂਦਾ ਹੈ।
ਹਾਂਜੀ, ਆਂਦਾ ਨਹੀਂ।
ਆ ਪਤੀਲੇ 'ਚ ਕੀ ਰੱਖ ਗਿਆ ਤੂੰ?
ਮੀਟ ਤਾਂ ਰੱਖਿਆ ਜੀ, ਖਾਣਾ?
ਮੀਟ ਤਾਂ ਗਈ ਖਾ ਲਈ ਜੀ।
ਮੀਟ ਸਾਲਿਆ, ਅਸੀਂ ਮੀਟ ਦਿਖਾਣਾ ਆਏ ਇੱਥੇ।
ਪੱਕੇ ਮੈਂ ਥੋੜੇ ਜਿਹੇ ਰਹਿ ਗਏ ਜੀ।
ਤੁਸੀਂ ਇਹੀ ਕੰਮ ਕਰਦੇ ਹੋ ਹਨਾ ਸਰਕਾਰ?
ਹਾਂਜੀ, ਪਰ ਅਸੀਂ ਨੇ ਕੁਝ
ਨਾਲੇ ਪਰੌਂਠਾ ਖਾਓਗੇ ਜੀ?
ਤੁਸੀਂ ਪਹਿਲਾਂ ਵਜ਼ੀਫੇ ਤਾਂ ਆਪ ਹੀ ਖਾਈ ਜਾਂਦੇ ਹੋ।
ਬਾਹਰ ਖਾਂਦੇ ਜੀ।
ਪਰੌਂਠਾ ਖਾਓਗੇ?
ਪਰੌਂਠਾ ਪਰੌਂਠਾ ਤੂੰ ਆਪੇ ਹੋਇਆ ਹੋਇਆ ਪਰੌਂਠੇ ਵਰਗਾ।
ਬੈਠੇ ਜੀ, ਮੈਂ ਬੈਠ ਗਈ।
ਬੈਠਣਾ ਬੁੱਠਣਾ ਨਹੀਂ ਹੈਗਾ ਤੁਹਾਨੂੰ।
ਬੈਠੇ ਦੇ ਦੋ ਜੀ, ਬੈਠਦੇ।
ਨਹੀਂ ਬੈਠਣਾ ਹੈਗਾ।
ਇੱਥੇ ਬੈਠੇ ਹੋ ਤੁਸੀਂ। ਕੁਛ ਟੁੱਟੀ ਸਾਹਿਬ ਖੜ ਜਾਂਦੇ, ਖੜ ਜਾਂਦੇ।
ਨਹੀਂ ਬੈਠਣਾ, ਤੂੰ ਉੱਥੇ ਖ- ਖੜ ਜਾ ਟਿੱਕੇ ਚੁੱਪ ਕਰਕੇ।
ਚਲੋ ਚਲੀ ਅੱਗੇ ਹੋਰ ਲੈਕਚਰ।
ਤੁਹਾਡੇ ਸ- ਸਰ ਨੂੰ ਬੁਲਾਓ ਜਿਹੜਾ ਉਹ ਆ ਕਹਿੰਦੇ।
ਸਾਡੇ ਜੀ।
ਬੁਲਾ ਦਿੰਦੇ ਜੀ।
ਬੁਲਾਓ।
ਬਣਾ ਮੈਂ ਬਣਾ ਕੇ ਲਿਖ ਬਈ।
ਬੁਲਾ ਲਿਆ।
ਨਾਲ ਮੈਂ ਘਰੇ ਗੇੜਾ ਮਾਰੂ, ਠੀਕ ਹੈ, ਬੁਲਾ ਕੇ ਲੈ ਕੇ
ਘਰੇ ਘਰੇ ਨਹੀਂ ਜਾਣਾ ਤੂੰ। ਫੋਨ ਕਰ, ਪੂਰੀ ਫੋਨ ਕਰਕੇ ਬੁਲਾ ਲਾ ਤੂੰ।
ਕੋਈ ਕੰਮ ਆਈ ਇੰਪੋਰਟੈਂਟ ਜੀ। ਠੀਕ ਹੈ, ਠੀਕ ਹੈ।
ਲੈ।
ਫੋਨ ਨੂੰ ਕੀ ਯਾਰ, ਚਲੋ ਫੋਨ ਕਰਕੇ ਬੁਲਾਣੇ ਆਪਾਂ ਨੂੰ। ਹੈਲੋ, ਹਾਂਜੀ ਸਰ ਜੀ, ਸੋਏ ਪਏ ਹੋ ਅੱਜ ਵੀ? ਉਹ ਜਲਦੀ ਉੱਠ ਕੇ ਆ, ਇੱਧਰ ਪੰਗਾ ਪੈ ਗਿਆ ਸਕੂਲ 'ਚ। ਆ ਕੇ ਮਾਸਟਰ ਜਾਇਆ ਪਤਾ ਨੀ ਕਿਹੜਾ। ਆ ਰਹੇ ਜਲਦੀ ਆਏ ਆਏ ਆ ਰਹੇ ਬਸ।
ਇਹਦੀ ਬਣੀ ਆ ਓਏ, ਮੇਰੀ ਬਣੀ ਆ।
ਕਿਹਦੀ?
ਕੀ ਕਹਿੰਦਾ?
ਆ ਰਹੇ ਨਹੀਂ।
ਠੀਕ ਆ ਜਾਂਦੇ ਤੁਹਾਡਾ ਮੈਂ।
ਸੋਏ ਪਏ ਤੇ ਜੀ, ਖੜਾ ਹੀ ਲੈ ਉਹਨੇ।
ਸੋ ਇਹ ਟਾਈਮ ਤਾਂ ਕਿੰਨਾ ਹੋਇਆ ਪਿਆ ਯਾਰ?
ਤਾਂ ਵੀ ਫਿਰ ਕੀ ਕੀ ਪਰਵਾਹ ਵੱਡੇ ਬੰਦੇ ਨੂੰ ਜੀ, ਜਦੋਂ ਮਰਜ਼ੀ ਆਣ ਕਰ।
ਵੱਡੇ ਬੰਦੇ ਥੋੜਾ ਮੈਂ ਕਰਦਾ ਮੈਂ ਦੱਸਦਾ।
ਪਰੌਂਠਾ ਖਾਓਗੇ ਜੀ?
ਪਰੌਂਠਾ ਤੁਹਾਨੂੰ ਤਾਂ ਕਰਦਾ ਪਰੌਂਠੇ ਪ- ਪਰੌਂਠੀ ਖਾਇਓ ਤੁਸੀਂ ਘਰੇ ਜਾ ਕੇ ਹੁਣ ਬਸ।
ਠੀਕ ਹੈ ਜੀ।
ਹਾਂਜੀ, ਪਰੌਂਠੀਆਂ ਖਾਵਾਂਗੇ।
ਤੁਸੀਂ ਸਰਕਾਰੀ
ਮੈਂ ਅੱਜ ਭੁੱਖ ਪਿਆ ਕੇ ਬਣਾ ਲਈ, ਮੈਂ ਮਰ ਗਿਆ ਤੋਂ ਵੀ।
ਕਰਾਂ ਤੇਰਾ ਇਲਾਜ ਆ।
ਬੈਠਾ ਤਾਂ ਜੀ ਖੜਾ ਕੇ ਰੱਖੇ ਸਮਝ ਗਏ
ਖੜੇ ਰਹੋ ਬਸ, ਤੁਹਾਡੀ ਹੁਣ ਇਹੀ ਹੈ। ਤੁਹਾਨੂੰ ਕਰਦਾ ਮੈਂ ਦੱਸਾਂ
ਖੜੇ ਨੇ, ਖੜੇ ਨੇ।
ਬੁਲਾਓ ਉਹਨੂੰ, ਕਿੱਥੇ ਕਦ ਕਹੂ ਤੁਹਾਡਾ
ਆ ਰਹੇ ਨੇ, ਆ ਰਹੇ ਨੇ।
ਤੁਹਾਨੂੰ ਤਾਂ ਸਰਕਾਰੀ ਦਾ ਯਾਰ ਉਹੀ ਆ ਫਾਇਦਾ ਉਹ ਕਾਕਾ ਚੈੱਕ ਵਾਲਾ ਨਹੀਂ ਕੋਈ ਆਇਆ। ਇਹਦਾ ਮੇਰੀ ਗੇੜਾ ਲੱਗ ਗਿਆ, ਮੈਂ ਚੱਲ ਮੈਂ ਮਾਰ ਕੇ ਆਉਣਾ ਇੱਥੇ ਵੀ ਪਿੰਡ 'ਚ।
ਤੁਸੀਂ ਤਾਂ ਆਇਆ ਪਿਓ ਕੀ ਕਰਦਾ ਉਹ ਤੂੰ ਕੁੜੀ ਚੋਰ ਹੈ?
ਸੌਰੀ ਮਾਸਟਰ ਜੀ, ਸੌਰੀ।
ਸਾਲੇ ਤੁਸੀਂ ਤਾਂ ਜਮੀ ਉੱਲੂ ਦੇ ਪੱਠੇ ਹੋਗੇ। ਜਿਹਨੇ ਤੁਹਾਨੂੰ ਮਾਸਟਰ ਬਣਾਤਾ?
ਹੈਡ ਨਹੀਂ।
ਹੈਡ ਲਈ।
ਹੈਡ ਨੂੰ ਬੁਲਾਓ, ਤੁਹਾਡੇ ਹੈਡ ਦੀ ਕਰਦਾ ਮੈਂ ਗੱਲ।
ਆ ਰਹੀ।
ਮੈਂ ਬੁਲਾ ਕੇ ਲੈ ਕੇ ਆਂਦਾ ਜੀ।
ਉਹਨੂੰ ਮੈਂ ਦੱਸਦਾ ਵੀ ਇਹ
ਜਾਨਾ ਜਾਨਾ ਜੀ,
ਮੈਂ ਕਰਦਾ ਹੀ ਫੋਨ।
ਆਏ ਜੇ ਮਾਸਟਰ ਰੱਖੀ ਨੇ।
ਬੁਲਾ ਕੇ ਲੈ ਕੇ ਯਾਰ ਤੂੰ ਕਰੋ ਜਾ।
ਓਏ ਬੰਦ ਕਰ। ਉਹ ਤੁਹਾਡਾ ਮ- ਆਇਆ ਨਹੀਂ, ਉਹ ਤਾਂ ਫੋਨ ਦੁਬਾਰੇ ਕਰ ਉਹਨੂੰ।
ਫੋਨ ਕਰ ਰਹੀ ਕਰ। ਹੈਲੋ ਆਈ ਆ, ਪਤਾ ਨਹੀਂ ਕਿਹੜਾ ਆ ਗਈ ਮੋਟਾ ਜਿਹਾ। ਆ ਰਹੇ ਨਹੀਂ।
ਕਰਦਾ ਤੇਰਾ ਮੋਟਾ ਤਾਂ ਮੈਂ ਕਰਦਾ ਗਾ।
ਠੀਕ ਹੈ, ਠੀਕ ਹੈ। ਤੂੰ ਸੱਚੀ ਹੈ ਬੁੱਲੇ ਬੋਲੀ ਜਿਵੇਂ ਜਿਵੇਂ ਗੁਹਾਰੇ ਭਰੇ ਉਧਰ।
ਪਰੌਂਠਾ ਖਾਓਗੇ ਜੀ?
ਪਰ ਤੁਸੀਂ ਪਰੌਂਠੀ ਖਾਂਦੇ ਇੱਥੇ, ਪੜਾਉਂਦੇ ਪੜਾਉਂਦੇ ਕੁਛ ਨਹੀਂ ਤੁਸੀਂ।
ਬਣਾ ਨਹੀਂ, ਉਹ ਦੇਖੋ ਮੀਟ ਦਾ ਹੱਥ, ਖਾਣਾ ਖਾ ਲਓ।
ਖਾ ਲਓ ਜੀ, ਪੱਕ ਵੀ ਗਏ ਮੀਟ।
ਤੁਹਾਡਾ ਮੈਂ ਕਰਦਾ ਸਾਰਾ ਕੁਝ ਚੱਕਿਆ ਜਾਊ ਪੁੱਤ, ਇੱਥੋਂ ਸਾਰਾ ਸਾਫ਼ ਹੋ ਜਾਊਗਾ
ਠੀਕ ਹੈ ਜੀ, ਵਧੀਆ ਜੀ। ਦਾ ਕਰਦੀ ਬਹੁਤ ਪਏ ਸਾਫ ਤਾਂ ਵਧੀਆ।
ਇਹ। ਬਸ ਤੁਸੀਂ ਤਾਂ ਹੁਣ ਘਰੇ ਬੈਠੋਗੇ ਆਰਾਮ ਨਾਲ।
ਰਾਮ ਰਾਮ, ਧੰਨਵਾਦ ਤੁਹਾਡਾ, ਧੰਨਵਾਦ।
ਆ ਕੁਰਸੀਆਂ ਵੀ ਨਵੀਆਂ ਭੇਜ ਦੇ।
ਹਾਂ
ਗੋ ਕੁਰਸੀ ਦੇ ਪੇ ਦੂਜੀ ਸਕਰੀਨ ਲੈ ਜਾ ਕੇ ਚੱਕ ਚੱਕ ਇੱਕ ਇੱਕ।
ਹਾਂ, ਲ- ਲੈ ਜਾਓ, ਤੁਹਾਨੂੰ ਦੰਨਾ ਕੁਰਸੀਆਂ ਚਕਾ ਮੈਂ ਇੱਥੋਂ। ਸਰ ਸਰਕਾਰੀ ਆਏ।
ਆ ਮੇਜ਼ ਵੀ ਲੈ ਜੀ। ਮੇਜ਼।
ਅੱਬੇ ਜੀ।
ਥੋੜਾ ਥੋੜਾ ਤਾਂ ਕਰਨਾ ਹੀ ਪਊਗਾ ਕਰਨਾ।
ਚੱਲ ਚੱਲ ਚੱਕ ਹੀ ਰੱਖ ਲੈ ਜੀ।
ਤੂੰ ਯਾਰ ਕੁੜੀ ਚੋਦ ਦੇ ਦੇ ਕਿਵੇਂ ਤੂੰ ਚੱਕਦਾ?
Sorry sorry sorry.
ਇਹ ਕੀ ਕਹਿਣਾ ਉਹ ਨੂੰ ਕਰਦਾ ਮੈਂ, ਬੁਲਾਓ ਤੁਹਾਡੇ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ।
ਆ ਗਿਆ ਜਾ ਤੂੰ ਤੁਹਾਨੂੰ ਦੱਸਣਗੇ ਪਤਾ ਨਹੀਂ ਫਿਰ ਕੱਜਰ ਤੇ ਫੁਕਰੀ ਮਾਰ ਰਹੀ ਬੈਠ।
ਹਾਂ, ਬੈਠੋ ਜੀ।
ਆ ਦੇਖ ਯਾਰ ਤੁਹਾਡੇ
ਦੇਖੋ ਰਾਜੂ, ਆ ਆ ਸਰ ਨੇ ਕੋਸ਼ਿਸ਼ ਟੁੱਟੀ ਹੋਈ ਲੈਤੀ ਸੀ, ਉਹ ਉਹ ਤੁਹਾਨੂੰ ਬਣਾ ਦੇ।
ਇਹਦਾ
ਆ ਅਸੀਂ ਜਾ ਕੇ ਜਾਣ ਕੀ ਕਰਦੇ ਰਹੋ ਜੀ।
ਜਾਂਦੇ ਹੀ।
ਡੀਓ ਸਾਹਿਬ ਨੇ ਚੈਕਿੰਗ ਵਾਲੇ।
ਬੀ ਹੁਣ ਜੀ, ਬੀ ਹੁਣ ਜੀ, ਸੰਡੇ ਸੰਡੇ ਸੰਡੇ।
ਉਹ ਇਹ ਤਾਂ ਯਾਰ ਪਏ ਦੇ ਇੱਥੇ ਮੇਜ਼ਾਂ ਤੇ, ਤੁਸੀਂ ਨਿਗਾਹ ਰੱਖਿਆ ਕਰੋ ਯਾਰ।
ਉਹ ਤਾਂ ਨੌ ਦਾਖਲੇ ਕਰਾਉਣ ਨਹੀਂ ਆਏ ਹੋਣੇ ਤਾਂ।
ਸਰ ਜੀ ਬੈਠ ਜੀ, ਬੈਠ ਜੀ।
ਨੌ ਦਾਖਲੇ ਕਰਾਉਣਾ ਹੀ ਉਹ ਤਾਂ ਠੀਕ ਆ। ਇਹ ਉਰੇ ਇਹ ਇੱਕ ਤਾਂ ਮੇਜ਼ ਤੇ ਪਿਆ, ਇੱਕ ਕੁਰਸੀ ਤੇ ਪਿਆ, ਦੋਏ ਕੁਰਸੀਆਂ
ਇਹ
ਸਰ ਜੀ ਬੈਠ
ਤੇ।
ਗੱਲ ਅਸੀਂ ਚੱਲ ਮੰਨ ਗਏ ਮਾਸਟਰ ਜੀ।
ਜੀ ਜੀ।
ਇਹਦਾ ਯਾਰ ਕੁਰਸੀਆਂ ਤੇ ਦੋਏ ਪਏ ਨੇ ਯਾਰ।
ਉਹਦਾ ਚੱਲ ਕੋਈ ਆਇਆ ਨਹੀਂ ਸੀ।
ਕੋਈ ਆਇਆ ਨਹੀਂ ਯਾਰ ਅਗਲਾ, ਹੁਣ ਮੈਂ ਆ ਗਿਆ, ਇਹਨਾਂ ਨੇ ਦੇਖ ਲਿਆ, ਮੈਂ ਉੱਤੋਂ ਫੜੇ ਨੇ।
ਠੀਕ ਹੈ ਜੀ।
ਚੱਲ ਇਹ ਤਾਂ ਮੰਨ ਗਏ ਵੀ ਗਲਤੀ ਹੈ ਜੀ।
ਗਲਤੀ ਮ- ਗਲਤੀ ਮੰਨੋ ਤੁਸੀਂ।
ਹਾਂਜੀ, ਗੱਲ ਚੰਗੀ।
ਇਹ ਕਹਿੰਦੇ ਗਲਤੀ ਨਹੀਂ ਮੰਨਦੇ, ਟਿੱਡਾ ਜਿਹਾ ਤਾਂ ਬਾਹਲੀ ਬੋਲਦਾ ਹੈਗਾ।
ਇਹ ਕਰਨਾ
ਮੈਂ ਜੀ ਕਿਹੜਾ ਬੋਲਦਾ ਤੂੰ?
ਪਰੌਂਠਾ ਖਾਓਗੇ ਨਾਲੇ?
ਪਰੌਂਠਾ ਤੈਨੂੰ ਮੈਂ ਖਵਾਉਂਗਾ।
ਇਹਦਾ
ਇਹਦੇ ਕੀ ਕੀ ਨਾਮ ਨੇ ਯਾਰ?
ਇਹਦਾ ਤਾਂ ਲਵਲੀ ਆ ਜੀ, ਇਹਦਾ ਪਰਵਿੰਦਰ ਆ।
ਅੱਛਾ ਅੱਛਾ।
ਹਾਂਜੀ, ਪਤਾ ਸਾਡੇ ਤਾਂ ਮੁੱਖ ਉਹਦੇ ਸਾਰਾ ਕੁਝ ਪਤਾ ਹੈ ਇਹਨਾਂ ਨੂੰ। ਤੁਹਾਡੇ ਵਾਂਗੂ ਰਹਿੰਦੇ ਢਿੱਡੋਂ ਦੇ, ਸਾਰਾ ਕੁਝ ਪਤਾ ਇਹਨਾਂ ਨੂੰ।
ਤੂੰ ਸੁਪਰੂ ਹਟ ਜਾ।
ਠੀਕ ਠੀਕ ਹੈ ਜੀ। ਦਾਲ ਉਹ ਰੱਖਿਆ ਸਾਡੇ।
ਕੀ ਕੀ ਪੜਾਉਂਦੇ ਨੇ?
ਆਓ ਤਾਂ ਪੰਜਾਬੀ ਪੜਾਉਂਦਾ ਜੀ, ਆ ਮੈਥ ਪੜਾਉਂਦਾ।
ਹਾਂਜੀ, ਸਵਾਲ ਜਿਹੜਾ ਮਰਜ਼ੀ ਪੁੱਛ ਲਓ ਜੀ।
ਅੱਛਾ। ਸਵਾਲ ਤਾਂ ਯਾਰ ਠੀਕ ਆ, ਤੂੰ ਬਹੁਤ ਤੇਜ਼ ਬੰਦਾ ਤੂੰ ਤਾਂ।
ਪਰੌਂਠਾ ਖਾਓਗੇ ਜੀ?
ਤੁਸੀਂ ਕੁਝ ਨਹੀਂ ਕਰਨਾ ਹੈਗਾ, ਤੁਸੀਂ ਤਾਂ ਪੈਨੇ ਹੋ ਗੱਲਾਂ ਕੁਰਸੀਆਂ ਦੇ ਬਸ।
ਹੋਰ ਜੀ, ਕੋਈ ਜਵਾਕ ਨਾ ਅੰਦਰ ਨੂੰ ਪਵਾਂਗੀ।
ਤੇਰੇ ਪਿੰਡ 'ਚ ਗੇੜਾ ਨਹੀਂ ਮਾਰ ਕੇ ਆਉਂਦੇ ਤੁਸੀਂ?
ਹੈੱਡ ਨੇ ਮਨਾ ਕੀਤਾ ਜੀ।
ਹੈਡਰੇ ਆ ਪੁੱਛ ਲਓ ਜੀ ਇਹਨਾਂ ਤੋਂ।
ਕਿੰਨੇ ਮਨਾ ਕੀਤਾ?
ਮਨਾ ਕੀਤਾ ਜੀ।
ਮੈਂ ਤਾਂ ਕਰਤਾ ਦੀ ਵੀ ਚੱਲ ਲੋਕ ਆ ਜਾਣਗੇ, ਅੱਜ ਭੇਜਣੇ, ਅੱਜ ਭੇਜਣੇ ਨਹੀਂ ਇਹ।
ਇਹ ਕਹਿ ਰਹੀ ਪਿਆਰੇ ਕਰੋ।
ਇਹ ਇਹ ਕਹਿੰਦੇ ਜੀ ਚੁੱਪ ਕਰੀ।
ਯਾਰ ਤੇਰੀ ਵੀ ਬਹੁਤ ਬੜੀ ਗਲਤੀ ਆ, ਲੋਕ ਲੋਕ ਆਉਂਦੇ ਨਹੀਂ ਹੁੰਦੇ।
ਇਹ ਕਹਿੰਦੇ ਜੀ ਪੇਰ ਪੇਰਿਆ ਕਰੋ।
ਅੱਜ ਭੇਜਣੇ ਨਹੀਂ।
ਭੇਜਣੇ ਤੇ ਫਿਰ ਇਹਨੂੰ ਜਾ- ਤੂੰ ਇੱਕ ਉਹ ਰਿਹਾ ਕਰਨ ਵਾਲੇ ਇਹਨਾਂ ਤੇ ਦਬ ਰੱਖਿਆ ਕਰ ਮਾੜੀ ਮੋਟੀ, ਇਹਦਾ ਮੌਜ ਨਾਲ ਸੁੱਤੇ ਪਏ ਨੇ।
ਮੈਂ ਤਾਂ ਬੈਂਕ 'ਚ ਗਿਆ ਹੋਇਆ ਸੀ।
ਬਹਿ ਕੇ ਕੀ ਕਰਨ ਗੱਲ?
ਅੱਜ ਜਵਾਕਾਂ ਦੇ ਵਜ਼ੀਫੇ ਬਾਰੇ।
ਵਜ਼ੀਫੇ ਮੈਨੂੰ ਲੱਗਾ ਕਢਾ ਕਢਾ ਕੇ ਤੂੰ ਹੀ ਖਾਣਾ ਨਾ।
ਮੈਂ ਖਾਂਦਾ ਨਹੀਂ ਜੀ,
ਕੌਣ
ਇਹੀ ਖਾਂਦਾ ਹੀ ਨਾ ਪੈਸੇ
ਰਜਿਸਟਰ ਚੈੱਕ ਕਰਕੇ
ਇਹੀ ਕਰਦਾ
ਦਵੇ ਸਾਨੂੰ।
ਜਾਏ।
ਜੀ।
ਖਾਂਦਾ ਆ? ਤੁਹਾਡੇ
ਹਾਂਜੀ।
ਖਾਂਦਾ ਹੀ।
ਨਾਲ ਮੀਟ ਧਰਿਆ ਪਿਆ, ਦੇਖ ਲੈ।
ਹੋਰ ਜੀ।
ਇਹ ਨਹੀਂ ਕਰਵਾਇਆ ਜੀ।
ਮੈਨੂੰ ਤਾਂ ਮੈਂ ਤਾਂ ਜੀ ਪਹਿਲਾਂ ਛੁੱਟੀ ਦੇ ਦੀ।
ਖਾਣਾ ਜੀ।
ਇਹ ਤਰ੍ਹਾਂ ਦਾ ਹੈਗਾ ਕਿ
ਹਾਂਜੀ, ਇਹ ਨਹੀਂ ਗਿਆ।
ਹਾਂਜੀ।
ਫੇਰ ਛੁੱਟੀ ਤੇ ਫਿਰ ਇਹ ਮਗਰੋਂ ਕੀ ਕਰੀ ਜਾ ਰਹੇ ਨੇ?
ਮੈਂ ਤਾਂ ਛੁੱਟੀ ਦੇ ਦੇਈ।
ਇਹੀ ਕਹਿ ਕੇ ਗਏ।
ਖਬਰੇ ਕੀ ਕਰੀ ਜਾਂਦੇ ਨੇ।
ਇਹੀ ਕਿਆ ਕੀ ਹੈ ਜੀ?
ਮੈਂ ਦੋ ਦਿਨ ਦੀ ਛੁੱਟੀ ਦੇ ਦੀ, ਮੈਂ ਕਿੱਥੋਂ ਕਹਿ ਦੂੰ?
ਉਹ ਉਹ ਤੁਹਾਡਾ ਬੰਦਾ ਆਪ ਹੀ ਕਰੇ ਕੀ
ਕਿਆ ਕੀ ਹੈ ਇਹ ਇਹ ਬਾ ਇਹ ਵੀ ਅੱਜ ਬਹੁਤ ਪਿਆ।
ਇਹਦਾ ਕਰਨਾ ਜੀ, ਬਦਲੀ ਕਰਨੀ ਹੈ ਜੀ ਇਹਦੀ।
ਬਸ ਬਦਲੀ ਇਹਦੀ ਕਰ ਦਿੰਦੇ ਆਪਾਂ।
ਮੇਰੀ ਬਦਲੀ ਮੈਂ ਕਰੂੰਗੀ।
ਕਰੋ ਜੀ, ਇਹਦੀ ਬਦਲੀ ਕਰੋ।
ਬਦਲੀ ਕਰਨੀ ਪਊ ਤੇਰੀ।
ਸਾ ਸਾਜੀ ਆਪੇ ਕਰਕੇ ਆਉਂਦੇ ਨੇ।
ਤੁਹਾਡੀ ਛੁੱਟੀ ਬਹੁਤ ਨਹੀਂ ਹੈ।
ਉਹ ਜੀ ਕਰ ਦੋ ਸਾਡੀ ਬਦਲੀ ਵਧੀਆ ਹੁੰਦਾ ਕੋਈ ਇਹਦੇ ਜਵਾਬ ਕਰ ਦਿੰਦਾ।
ਇਹਨੇ ਤਾਂ ਹੀ ਸਕੂਲ ਦਾ ਸਮਾਨ ਵੀ ਚੱਕ ਕੇ ਵੇਚਤਾ ਜੀ।
ਹੋਰ ਜੀ।
ਕਿਹਨੇ ਵੇਚਤਾ?
ਇਹਨੇ ਹੀ ਐਡ ਨੇ।
ਇਹਦੇ ਐਡਰੇ।
ਤੂੰ ਯਾਰ ਕੀ ਕਰ ਰਿਹਾ? ਕੁਰਸੀਆਂ ਕਹੇ ਜਿਹੀਆਂ ਰੱਖ ਰੱਖੀਆਂ ਨੇ, ਪੁਰਾਣੀਆਂ ਕੱਢਦੀਆਂ।
ਸੋਨੀ ਭੇਜੀ ਨਹੀਂ, ਮੈਂ ਤਾਂ ਚੈੱਕ ਵਾਪਸ ਕਰਿਆ ਦੀ,
ਇਹਦਾ ਕਬਾੜੀਏ ਤੋਂ ਖਰੀਦਿਆ ਨਹੀਂ।
ਇਹ ਤਾਂ ਨਵੀਆਂ ਕੁਰਸੀਆਂ ਆਈਆਂ ਹੋਈਆਂ ਨੇ ਹੁਣ।
ਚੈੱਕ ਵਾਪਸ ਕਰਿਆ ਦੀ।
ਇਹ ਮੈਨੂੰ ਲੱਗਦਾ ਨਵੀਆਂ ਵੇਚਤੀਆਂ ਨੇ ਹਨਾ?
ਕਬਾੜੀਏ ਤੋਂ ਖਰੀਦੇ ਨੇ ਜੀ ਇਹ।
ਹਾਂਜੀ।
ਕਬਾੜੀ ਤੋਂ ਖਰੀਦਦਾ ਤੂੰ?
ਤੁਹਾਡੇ ਵਾਲੀਆਂ ਸਾਰੀਆਂ ਟੁੱਟੀਆਂ ਹੋਈਆਂ ਦੀ, ਚੈੱਕ ਵਾਪਸ ਕਰਿਆ, ਦੇਖ ਲਓ ਚਾਹੇ।
ਸਾਰੇ ਪੈਸੇ ਆਪ ਦੱਬ ਲੈਂਦੇ ਜੀ।
ਨਵੀਆਂ ਆਉਂਦੀਆਂ ਨੇ, ਕੋਈ ਚੈੱਕ ਵਾਪਸ ਨਹੀਂ ਹੋਇਆ।
ਸਾਰੇ ਪੈਸੇ ਜੀ ਆਪ ਦੱਬ ਲੈਂਦਾ, ਜਿਹੜੀ ਗ੍ਰਾਂਟ ਆਉਂਦੀ ਹੈ ਜੀ।
ਆ ਸਾਈਨ ਸਾਰੇ ਹੋਏ ਹੋਏ ਨੇ, ਆ ਕੁਰਸੀਆਂ ਦੇ ਨਵੀਆਂ ਦੇ ਹੋਏ ਹੋਏ ਨੇ, ਦੇਖ ਲੈ। ਇਹਦਾ ਵੇਚਤੀਆਂ ਨਵੀਆਂ ਕੁਰਸੀਆਂ ਸੋਨੇ ਆ,
ਕਾਹਨੂੰ
ਵੇਚਤੇ ਇਹਦਾ
ਪੁਰਾਣੀਆਂ ਕਬਾੜੀ ਤੋਂ
ਵੇਚੀਆਂ ਨਹੀਂ,
ਇਹਦਾ ਹੀ ਕਿਸੇ ਘਰੋਂ ਚੱਕ ਲਈ ਇਹ।
ਖਰੀਦ ਲਈਆਂ।
ਹੋਰ ਜੀ, ਗ੍ਰਾਂਟ ਸਾਰੀ ਆਪ ਦੱਬ ਲੈਂਦਾ ਜੀ ਇਹ, ਸਕੂਲ ਤੋਂ ਕੁਛ ਕਰਾਉਂਦਾ ਨਹੀਂ।
ਠੀਕ ਆ, ਇਹਦਾ ਵੀ ਕਰਨਾ ਪਊ ਫਿਰ ਕੰਮ। ਹੁਣ ਤੁਸੀਂ ਤਿੰਨੇ ਹੈ ਨਹੀਂ ਕੰਮ ਦੇ ਕਿਸੇ।
ਹਾਂਜੀ ਹਾਂਜੀ, ਵਧੀਆ ਜੀ। ਇੱਥੇ ਕੁਝ ਬਾਹਰ ਆਉਂਦੀ ਅਸੀਂ ਇੱਥੇ ਕੀ ਧਾਰਾ ਕਿੱਧਰ ਆਉਣੀ ਹੈ।
ਤੁਸੀਂ ਮੀਟੇ ਖਾਣਾ ਹੁੰਦੇ ਬਸ ਹਨਾ?
ਹਾਂਜੀ, ਇੱਥੇ ਕੁਝ ਬਾਹਰ ਆਵੇ ਤਾਂ ਹੀ ਕੁਛ ਕਰਾਂਗੇ।
ਚੁਕਾਉਣੇ ਆ ਜੀ ਇਹਦਾ ਸਾਰਾ ਸਮਾਨ ਇੱਥੋਂ।
ਇਹ ਚੁਕਾਉਣਾ ਪਊਗਾ, ਨਹੀਂ ਤੁਹਾਨੂੰ ਕਾਟੀਆ ਤੁਹਾਡੀ ਇਹੋ ਜਿਹਾ ਕੰਮ ਛੱਡਣਾ ਪਊ ਸਾਰਾ ਤੁਹਾਨੂੰ। ਛੱਡ ਦੋ ਓਏ।
ਇਹਨੂੰ ਕਰੋ ਜੀ, ਇਹਨੂੰ ਇਹਨੂੰ ਕਰੋ ਜੀ।
ਨਾ ਜੀ, ਕੁਝ ਬਾਹਰ ਇੱਥੇ ਆਉਂਦਾ ਨਹੀਂ ਜੀ।
ਨਹੀਂ ਛੱਡੋਗੇ ਇਹ ਕੰਮ ਕਿ ਨਹੀਂ ਛੱਡਦੇ?
ਇਹ ਅਸੀਂ ਅਸੀਂ ਇੱਥੇ ਧਾਰਾ ਕੱਢੀ।
ਤਾਰਾ ਤੁਸੀਂ ਪਿੰਡ 'ਚ ਜਾਇਆ ਕਰੋ ਦਾਖਲਾ ਕਰਾਉਣਾ। ਹੁਣ ਦਾਖਲੇ ਹੋ ਰਹੇ ਨੇ ਜਵਾਕਾਂ ਦੇ।
ਇਹਨੇ ਮਨਾ ਕੀਤਾ ਜੀ ਐਡ ਨੇ।
ਹਾਂਜੀ, ਆ ਆ ਜਾ, ਆ ਕਹਿੰਦਾ ਜੀ।
ਇਹਨਾਂ ਨੂੰ ਜੀ ਸਵੇਰੇ ਫੋਨ ਕਰਕੇ ਕਹਤਾ ਜੀ ਵੀ ਪਿੰਡ ਚ ਕਰ ਆਇਓ, ਇਹ ਫੇਰ ਵੀ ਨਹੀਂ ਗਈ।
ਕਿਉਂ ਨਹੀਂ ਗਏ? ਇਹ ਤਾਂ ਉਰੇ ਪਏ ਤੇ ਯਾਰ,
ਇਹਨੇ ਇਹ ਕਿਹਾ ਸੀ ਵੀ ਪੈ ਜਾਓ ਜੀ, ਪੈ ਜਾਓ ਉਰੇ।
ਐ ਜੀ।
ਮੈਨੂੰ ਤਾਂ ਐਵੇਂ ਕਹਤਾ ਸੀ ਵੀ ਨੌ ਦਾਖਲੇ ਕਰਕੇ ਪੈ ਜਿਓ।
ਪੈਣਾ ਸਰਕਾਰੀ ਸਕੂਲ ਦੇ ਪੈ ਪੈਣ ਵਾਸਤੇ ਨਹੀਂ ਹੁੰਦੇ।
ਹੁਣ ਜਵਾਕ ਤਾਂ ਹੈ ਨਹੀਂ ਦੀ,
ਤਾਂ ਹੀ ਤਾਂ ਇੱਥੇ ਅਗਲਾ ਪੜੂ ਕਿਵੇਂ ਯਾਰ ਹੈਂ?
ਜਵਾਕ ਤੋਂ ਕੀ ਆਦਾ ਜੀ।
ਜਵਾਕ ਤਾਂ ਹੈ ਨਹੀਂ ਦੀ।
ਉਹ ਇੱਥੇ ਤਾਂ ਹੀ ਨਹੀਂ ਕੋਈ ਪੜਦਾ ਹੈਗਾ, ਅਗਲਾ ਕਹਿੰਦਾ ਤਾਂ ਪੈ ਰਹਿੰਦੇ ਨੇ।
ਤੇ ਜਦ ਜਵਾਕ ਨਹੀਂ, ਇਹ ਵੀ ਪੜਾਉਣਗੇ ਕਿੱਥੋਂ?
ਫਿਰ ਪਿੰਡ 'ਚ ਜਾਣਾ ਚਾਹੀਦਾ, ਪਿੰਡ 'ਚ ਜਾਣਾ ਚਾਹੀਦਾ, ਨੌ ਦਾਖਲਾ ਕਰਾਉਣਾ ਚਾਹੀਦਾ।
ਇਹਨਾਂ ਨੇ ਨੌ ਦਾਖਲੇ ਕਰਤੇ ਜੀ,
ਸਾਡੇ ਭੁੱਖ ਲੱਗ ਗਈ ਖਾਲੀ।
ਨੌ ਦਾਖਲੇ ਕਰਕੇ ਫੇਰ ਪਏ ਨਹੀਂ।
ਭੁੱਖ ਪੱਖ ਨਹੀਂ, ਚੁੱਪ ਕਰਕੇ ਖੜਾ ਰਹਿ। ਤੈਨੂੰ ਬਾਹਲੀ ਭੁੱਖ ਲੱਗੀ ਹੈ।
ਹੋਰ ਜੀ, ਤੁਸੀਂ ਤਾਂ ਖਾ ਕੇ ਮੋਟੇ ਹੋਏ ਪਿਓ।
ਇਹਦੀ ਬਦਲੀ ਕਰੋ ਜੀ ਪਹਿਲਾਂ,
ਇਹਦਾ ਬਦਲੀ ਕਰਨੀ ਪਊ ਯਾਰ। ਚੱਕ ਤੇਰਾ ਤਾਂ ਹੋ ਗਿਆ ਕਰਤੀ ਹੁਣ ਤਾਂ ਇਹਦੀ ਵੀ ਕਰਤੀ।
ਨਾ ਜੀ, ਕਰੋ ਨਾ ਜੀ, ਰੱਖ ਲੈ ਆਇਆ ਦੀ ਰਾਤ ਦੇ।
ਸਾਈਨ ਕਰਾਓ ਜੀ ਇਹਦੇ।
ਸਾਈਨ ਕਰੋ ਇੱਥੇ, ਉਰੇ ਕਰੋ।
ਕਿੱਥੇ ਕਰਦੇ ਤੁਸੀਂ? ਰਹਿ ਦੋ ਜੀ।
ਆਪਦੇ ਵਾਸਤੇ ਤੁਹਾਨੂੰ ਕਰਤਾ ਹਫਤਾ।
ਚਲੋ ਠੀਕ ਹੈ ਜੀ।
ਹੁਣ ਆਪਦਾ ਘਰੇ ਆਰਾਮ ਕਰੋ, ਪਰੌਠੇ ਖਾਈ ਜਾਓ ਬਹਿ ਕੇ।
ਠੀਕ ਹੈ ਜੀ।
ਠੀਕ ਹੈ, ਠੀਕ ਆ। ਇੱਥੇ ਵੀ ਜਵਾਕ ਰੱਖ ਕੇ ਅਸੀਂ ਇੱਥੇ ਧਾਰਾ ਕੱਢਣਾ ਵੀ ਲੋ।
ਤਾਂ ਹੀ ਤਾਂ ਸਰਕਾਰੀ ਸਕੂਲ ਬੇਕਾਰ ਹੋਏ ਪਏ ਨੇਗੇ।
ਹੋਰ ਜੀ, ਬੇਕਾਰ ਹੋਰ ਕੀ ਜੀ, ਬੈਠਾ ਹੁੰਦਾ ਹੀ ਆ।
ਤੁਹਾਨੂੰ ਤਨਖਾਹਾਂ ਮਿਲਦੀਆਂ ਨੇ ਯਾਰ, ਤਨਖਾਹਾਂ ਮਿਲਦੀਆਂ ਨੇ?
ਹਲੋ।
ਆ ਆ ਜੀ, ਕੁਛ ਨਹੀਂ ਦਿੰਦਾ ਸਾਨੂੰ ਜੀ, ਜਿਹੜਾ ਬੈਠਾ ਤੁਹਾਡੇ ਤੇ ਕੁਰਸੀ ਤੇ।
ਉਹ ਤਾਂ ਤੁਹਾਡੇ ਖਾਤੇ 'ਚ ਆਉਂਦੇ ਨੇ,
ਮੈਂ ਤਾਂ ਲਗਾ ਥੋੜੀ ਪਾਉ ਤੁਹਾਡੀਆਂ, ਉਹ ਸਰਕਾਰ ਪਾਊ, ਜਾਂ ਇਹਨਾਂ ਨੂੰ ਪੁੱਛੋ।
ਹੇ ਤੂੰ ਆਪ ਨਾ ਕਹਿ ਗਿਆ ਸਰ। ਲੋ।
ਸਰਕਾਰ ਪਾਉਂਦੀ ਹੈ ਯਾਰ।
ਤੂੰ ਨਾ।
ਇਹ ਖਾ ਜਾਂਦਾ ਹੀ ਫੜ ਕੇ।
ਇਹ
ਨਾ ਮੈਂ
ਹੋਰ ਜੀ।
ਕਿਵੇਂ ਖਾਊਗਾ? ਉਹ ਤਾਂ ਤੁਹਾਡੇ ਖਾਤੇ 'ਚ ਆ ਰਹੇ ਨੇ।
ਉਹ ਤੁਹਾਡੇ ਖਾਤੇ ਜਾ ਰਹੇ ਨੇ, ਤੁਹਾਡੇ
ਕਢਾ ਲੈਂਦਾ ਹੀ ਇਹ।
ਹਾਂ, ਕੜਾ ਏਦਾਂ ਹੀ।
ਤੁਹਾਡੇ ਖਾਤੇ ਅਕਾਊਂਟ ਮੈਨੂੰ ਕਿਵੇਂ ਪਤਾ?
ਲੋ।
ਮੈਨੂੰ ਥੋੜੀ ਪਤਾ ਹੋਊਗਾ।
ਲੈ, ਤੂੰ ਤਾਂ ਲੈ ਦੇ ਦੇ।
ਜਿਹਦੀ ਤੇਰੇ ਹਜ਼ਾਰ ਦਾ ਤੋਂ।
ਜਦ ਮੈਨੂੰ ਖਾਤਾ ਅਕਾਊਂਟ ਨਹੀਂ ਪਤਾ, ਮੈਂ ਤੁਹਾਡੇ ਪੈਸੇ ਕਿੱਥੋਂ ਕਢਾਊਂਗਾ?
ਲੈ, ਮੈਨੂੰ ਪਤਾ ਹੈ ਤੁਸੀਂ ਸਹੀ ਗੱਲ।
ਬਹਿ ਜਾ, ਬਹਿ ਜਾ।
ਤੁਹਾਡੇ ਜੋ ਬੰਦਾ ਹੈ ਆ ਠੀਕ ਲੱਗਦਾ ਹੈਗਾ, ਤੁਸੀਂ ਤਾਂ ਜਮੀ ਉਹ ਐ, ਇਹਨੂੰ ਸਮਝਾ ਕੇ ਜਾਣਾ ਮੈਂ।
ਆ ਲੈ ਜੀ। ਓ ਬੀੜੀ ਇਹਦੀ ਇਹਦੀ ਰਖਾ ਕੇ ਦੀ ਇਹ ਸਿਆਣਾ।
ਆ ਕੁਰਸੀਆਂ ਘਰੋਂ ਲੈ ਕੇ ਆਈ ਇਹ, ਨਵੇਂ ਲੈ ਕੇ ਪੁਰਾਣੇ ਲਾਇਆ।
ਹਾਂ, ਗਰਾਰ ਤੇਰੀ ਆਪਦਾ ਬਲਦਾ।
ਹੁਣ ਤੁਹਾਡੇ ਤੇ ਇਹੋ ਜਿਹੀ ਸ਼ਿਕਾਇਤ ਆ ਗਈ, ਤੁਹਾਨੂੰ ਸਾਰਿਆਂ ਨੂੰ ਮੈਂ ਭਜਾਊਂਗਾ ਮੈਂ, ਠੀਕ ਹੈ?
ਠੀਕ ਹੈ, ਠੀਕ।
ਹਾਂ,
ਇਹਨਾਂ ਨੂੰ ਭੇਜੋ ਜੀ।
ਤੁਸੀਂ ਤਾਂ ਜਾਓ ਹੁਣ। ਖੜ ਚਰਖਿਆ, ਖੜ ਜਾ ਤੂੰ।
ਬਸ ਹੁਣ।
ਚਲੋ ਹੁਣ ਲੰਘ ਲਓ ਤੁਸੀਂ ਘਰ ਨੂੰ ਜਾਓ।
ਮੀਟ ਤਾਂ ਲੈ ਜਾਈ।
ਚਲੋ ਲੱਗ ਲਓ ਦਵਾ ਮੀਟ
ਮਿਲਦਾ ਰਹੀ
ਜਮਾ
ਤੁਹਾਨੂੰ।
ਪਰੌਂਠਾ ਖਾਓਗੇ?
ਰਾਕੂ
ਇਹ ਤਾਂ ਹੁਣ ਅਸੀਂ ਖਾਵਾਂਗੇ, ਜਾਓ ਤੁਸੀਂ।
ਲੈ ਆਈ।
ਪਰੌਂਠਾ ਖਾਓਗੇ ਜੀ?
ਚਲੋ ਤੁਸੀਂ ਹੁਣ ਪਰੌਂਠੀ ਖਾਓ ਘਰੇ ਜਾ ਕੇ ਹਫਤਾ।
ਚੱਲ ਚੱਲ ਬਾਈ,
ਕਹੇ ਜੇ ਨੇ ਭੋਲੇ ਰੱਖ ਕੁਛ ਨਹੀਂ ਯਾਰ ਤੇਰੇ ਜੇ ਮੂਰੇ।
ਚਲੀ ਬਾਈ ਗੁੱਡੇ ਚੱਲ ਮਾਤਾ।
ਉਹ ਤਾਂ ਤਾਂ ਰੱਖ ਲੈ ਵੀ ਚੱਲ ਨੌ ਦਾ ਅਗਲੇ ਕਰ ਦੇਣਗੇ। ਚੱਲ ਹੁਣ।
ਉਹ ਯਾਰ ਹੁਣ ਇਹ ਤਾਂ ਹੁਣ ਆਪਣੇ ਕਰਦੇ ਹੁਣ ਵਿਹਲੇ ਹੋਇਆ ਤੂੰ। ਤੂੰ ਇਹ ਇਹੋ ਜਿਹੇ ਕਿਉਂ ਕੰਮ ਕਰਦਾ?
ਹਾਂ ਜੀ।
ਪਹਿਲਾਂ ਕੁਰਸੀਆਂ ਕਿਉਂ ਵੇਚਦਾ ਗਾ?
ਮੈਂ ਵੇਚੀ ਨਹੀਂ ਹੈਗੀ ਜੀ।
ਉਹ ਤਾਂ ਕਹਿੰਦੇ ਨੇ ਵੇਚੀਆਂ ਨੇ ਕਬਾੜੀ ਨੇ।
ਕਾਹਨੂੰ ਵੇਚੀ ਨਹੀਂ? ਉਹ ਤਾਂ ਤਾਂ ਕਹਿੰਦੇ ਵੀ ਸਾਨੂੰ ਪੈਸੇ ਨੀ ਦਿੱਤੇ ਉਹਨੇ।
ਅੱਛਾ,
ਹੁਣ ਮੈਂ ਇਹਨਾਂ ਨੂੰ ਪੈਸੇ ਕਿੱਥੋਂ ਦੇਣੇ?
ਹੁਣ ਫਿਰ ਇਹ ਕੁਰਸੀਆਂ ਇਹੋ ਜਿਹੀਆਂ ਕਿਉਂ ਨੇ?
ਇਹ ਤਾਂ ਜੀ ਉਹੀ ਲਿਆਏ ਤੇ ਜੀ।
ਇਹ ਕਿ ਪਹਿਲਾਂ ਨਹੀਂ ਉਹ ਪਈਆਂ ਨੇ ਵੀ ਆਉਂਦੀ ਹੋਣੀ ਤੁਹਾਡੇ ਲਵੇ?
ਮੈਂ ਤਾਂ ਜੀ ਹੁਣ ਜੀ ਆਇਆ ਸੀਗਾ, ਹੁਣ ਜੀ ਬਦਲੀ ਹੋਈ ਸੀ ਮੇਰੇ ਤਾਂ ਉੱਥੋਂ।
ਇਹ ਤੇ ਤੋਂ ਪਹਿਲਾਂ ਦੀਆਂ ਕੁਰਸੀਆਂ ਉਰੀ ਨਹੀਂ।
ਹਾਂ ਜੀ। ਜਿਹੜੀਆਂ ਪਹਿਲਾਂ ਤੁਹਾਨੇ ਭੇਜੀਆਂ ਤੀਆਂ ਜੀ, ਉਹ ਟੁੱਟੀਆਂ ਹੋਈਆਂ ਤੀਆਂ, ਉਹ ਮੈਂ ਚੈੱਕ ਵਾਪਸ ਕਰਤਾ।
ਹੁਣ ਤੁਹਾਨੂੰ ਹੁਣ ਇਹੋ ਜਿਹੀ ਗਲਤੀ ਨਹੀਂ ਕਰਨੀ ਅੱਗੇ ਤੋਂ ਵੀ, ਠੀਕ ਆ?
ਕੋਈ ਨਹੀਂ।
ਜੇ ਅੱਗੇ ਤੋਂ ਇਹੋ ਜਿਹੀ ਗਲਤੀ ਦਿਖੀ, ਤੁਹਾਡਾ ਸਕੂਲੇ ਬੰਦ ਕਰਾ ਦੂੰਗਾ ਮੈਂ।
ਠੀਕ ਹੈ।
ਹਾਂ, ਹੁਣ ਤੁਸੀਂ ਪਿੰਡ 'ਚ ਗੇੜਾ ਮਾਰਨਾਗਾ, ਠੀਕ ਆ?
ਠੀਕ ਹੈ।
ਤੁਸੀਂ ਹੋਰ ਰੱਖ ਲਓ ਸਟਾਫ।
ਸਟਾਫ ਮਿਲਦਾ ਨਹੀਂ ਹੈਗਾ ਜੀ, ਆਹੀ ਮਿਲੇ ਤੇ ਦੋ, ਇਹ ਮੈਂ ਤਾਂ ਰੱਖ ਲਏ ਤੇ।
ਅੱਛਾ, ਚੱਲ ਠੀਕ ਆ। ਉਹਨਾਂ ਨੂੰ ਫਿਰ ਸਮਝਾ ਦੀ ਜਾਂਦਾ ਜੇ ਰੱਖਣੇ ਨੇ ਉਹ ਦੁਬਾਰੇ।
ਅਬ ਤੁਸੀਂ ਆਪੇ ਕਹਿ ਜਾਓ, ਮੈਂ ਫੋਨ ਕਰਕੇ ਮੈਂ ਫੋਨ ਕਰਕੇ ਕਹਿ ਦੂੰਗਾ ਜੀ।
ਸਕੂਲ ਬੰਦ ਹੋਊਗਾ, ਐਵੇਂ ਕੀ ਫਾਇਦਾ ਹੈਗਾ? ਚਲੋ ਉਹਨਾਂ ਨੂੰ।
ਹਟ ਜਾ, ਫੋਨ ਨੰਬਰ ਲਾਣਾ। ਹੈਲੋ, ਹਾਂ ਆ ਜਾਓ ਸਰ, ਮੰਨ ਗਏ।
ਹੋਰ ਜੈਂਟਲਮੈਨ ਕਿਵੇਂ ਜੀ?
ਠੀਕ ਆ ਬੇਟਾ।
ਵਧੀਆ ਜੈਂਟਲਮੈਨ ਹੀ।
ਠੀਕ ਹੈ ਜੀ। ਹੁਣ ਤਾਂ ਇਹ ਦੇਖੋ ਕਿੰਨੇ ਬਦਲ ਗਏ।
ਹੁਣ ਤਾਂ ਤੁਸੀਂ ਯਾਰ ਬਹੁਤ ਬਦਲ ਗਏ।
ਅੱਗੇ ਤੋਂ ਇਹ ਕੁਝ ਨਹੀਂ ਕਰਨਾ ਹੈਗਾ, ਹੁਣ ਪੈਣਾ ਪੂਰਾ ਨਹੀਂ ਹੈਗਾ ਉਰੇ।
ਠੀਕ ਹੈ ਜੀ।
ਨਾ ਮੀਟ ਮੂਟ ਰੱਖਣਾ।
ਠੀਕ ਹੈ, ਠੀਕ ਹੈ। ਔਰ ਔਰ ਸੌਰੀ ਗਲਤੀ, sorry
ਮੈਂ ਇੱਕ ਮੈਂ
ਮੈਂ ਕਦੋਂ ਕਹਿੰਦਾ ਓਏ?
sorry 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 sorry.
ਮੈਂ ਅੱਗੇ ਤੋਂ Checking ਕਰਨ ਵਾਸਤੇ ਆਇਆ ਕਰੂੰ ਜਾਂ ਪਤੀਲਾ ਜਿਹਾ ਮੈਨੂੰ ਅੱਗੇ ਤੋਂ ਬਾਅਦ ਦਿਖ ਗਿਆ ਨਾ, ਇਹ ਇਹਦੇ ਵਿੱਚ ਹੀ ਤੁਹਾਨੂੰ ਬਾੜ ਦੂੰ।
ਠੀਕ ਹੈ, ਠੀਕ ਹੈ ਬਾ
ਵੜਨੇ ਨਹੀਂ ਅਸੀਂ।
ਬਾੜ ਦੂੰਗਾ
ਅਸੀਂ ਬਾਤ ਸਰ
ਬਾੜ ਦਾਂਗੇ।
ਮੈਂ, ਬਾੜ ਦੂੰ।
ਸ੍ਰੀ ਬਹੁਤ ਜੀ। ਨਾ ਨਾ ਜੀ,
ਤੈਨੂੰ ਤਾਂ ਬਾੜ ਹੀ ਦੂੰਗਾ ਵਿੱਚ ਹੀ।
ਫਿਰ ਤਾਂ ਮੀਟ ਬਣਾਵਾਂਗੇ ਫਿਰ ਅਸੀਂ।
ਨਾ ਜੀ, ਚਲਿਏ, ਸੌਰੀ ਸੌਰੀ।
ਤੇਰੀ ਬਣਾ ਕੇ ਤੈਨੂੰ ਹੀ ਕਰਾਂਗੇ ਗੋਲ। ਹੁਣ ਤੁਹਾਨੂੰ ਮੈਂ ਦੁਬਾਰੇ ਉਰੇ ਦੇਤੀ ਪਰਮਿਸ਼ਨ।
ਹੁਣ ਆਹ ਕੁਛ ਪੈਣਾ ਪੂਣਾ ਨਹੀਂ ਹੈਗਾ ਉਰੇ।
ਅੱਗੇ ਤੋਂ ਬਾਅਦ ਮੈਂ ਪੈ ਦੇਖਾਂ, ਮੈਂ ਹਫ਼ਤੇ ਬਾਅਦ ਗੇੜਾ
ਠੀਕ ਹੈ, ਠੀਕ ਹੈ, ਠੀਕ
ਠੀਕ ਹੈ, ਠੀਕ ਆ।
ਮਾਰਿਆ ਕਰੂੰ।
ਹੈ, ਠੀਕ ਹੈ, ਠੀਕ ਹੈ, ਠੀਕ
ਮੈਂ ਚੱਲ ਤਰਸ ਖਾ ਲਿਆ ਵੀ ਚੱਲ ਕੋਈ ਨਹੀਂ, ਸਰਕਾਰ ਹੁਣ ਬੰਦੇ ਰੱਖ ਰਹੀ ਨਹੀਂ ਹੈਗੀ।
ਠੀਕ ਹੈ। ਬਹੁਤ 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 ਧੰਨਵਾਦ, ਬਹੁਤ ਧੰਨਵਾਦ, ਦਿਲੋਂ ਧੰਨਵਾਦ। ਠੀਕ ਹੈ, ਓਕੇ।